ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। Australia ਨੇ ਭਾਰਤ ਨੂੰ ਲੈਵਲ 2 ਦੇ ਵਿੱਚ ਕਰ ਦਿੱਤਾ ਹੈ। ਹੁਣ ਵਿਦਿਆਰਥੀਆਂ ਦੇ ਲਈ ਬਹੁਤ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਇਸ ਤਰੀਕੇ ਦੇ ਸੁਨੇਹੇ, ਇਸ਼ਤਿਹਾਰ ਆ ਰਹੇ ਨੇ ਕਿ ਹੁਣ ਵਿਦਆਊਟ ਆਈਲਟਸ Australia, ਹੁਣ ਪੈਕੇਜ Australia. ਸੋ ਸਾਰੇ ਵਿਦਿਆਰਥੀਆਂ ਦੀ ਜ਼ਿੰਮੇਵਾਰੀ ਹੈ ਕਿ ਇਸ ਪੂਰੀ ਸਥਿਤੀ ਨੂੰ ਸਮਝਣ ਕਿ ਸੱਚਮੁੱਚ ਇਹ ਸਟੂਡੈਂਟਸ ਦੇ ਲਈ ਫਾਇਦੇ ਵਾਲਾ ਫੈਸਲਾ ਹੈ। ਅਗਰ ਹੈ ਤੇ ਸਟੂਡੈਂਟਸ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ refusal ਵਧਣ ਦਾ ਖਤਰਾ ਵੀ ਹੈ ਔਰ ਤੁਹਾਡੀਆਂ ਫਾਈਲਾਂ ਤੇ ਬੈਨ ਲੱਗਣ ਦਾ ਖਤਰਾ ਵੀ ਹੈ। Australia 'ਚ ਇੱਕ ਵਾਰ refusal ਹੋ ਜੇ, ਛੇਤੀ ਛੇਤੀ ਦੁਬਾਰਾ visa ਅਪਲਾਈ ਕਰਨਾ ਬਹੁਤ ਔਖਾ ਹੈ, ਅਸੰਭਵ ਵਰਗਾ ਹੈ। ਤੀਰਥ ਸਿੰਘ ਪਨੈਕਲ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਬਹੁਤ ਹੀ ਮਹੱਤਵਪੂਰਨ ਗੱਲਾਂ ਤੀਰਥ ਜੀ ਅੱਜ ਸਾਡੇ ਨਾਲ ਸਾਂਝੀਆਂ ਕਰਨਗੇ। ਤੀਰਥ ਜੀ, ਕਰ ਦਿਓ ਸਾਰੀ ਸਥਿਤੀ ਸਾਫ਼।
ਤੇ ਤੁਸੀਂ ਵੀ ਦੇਖਦੇ ਹੋਣੇ ਆ ਕਿ ਇਹ ਕਿਹੜਾ ਥੰਬਨੇਲ ਅੱਜ ਲਾਤਾ, ਇਹ ਕਿਹੜੀ ਗੱਲ ਕਰਨ ਲੱਗੇ ਆ, ਕਿਉਂਕਿ ਇਸ ਵੇਲੇ ਤਾਂ ਮੈਂ ਤਾਂ ਕਹੂੰਗਾ ਖੁਸ਼ੀਆਂ ਦੀਆਂ ਗੱਲਾਂ ਚੱਲ ਰਹੀਆਂ, ਇਦਾਂ ਦੀਆਂ ਗੱਲਾਂ ਚੱਲ ਰਹੀਆਂ ਕਿ Australia ਦੇ ਵੀਜ਼ੇ ਨੂੰ ਹੁਣ ਤਾਂ ਕਹਿੰਦੇ ਨਾ ਦੁਬਈ ਦੇ ਨਾਲੋਂ ਸੌਖਾ visa ਵੀ ਜਿਹੜਾ ਕੀ Australia ਦਾ ਇਸ ਵੇਲੇ ਮਸ਼ਹੂਰੀਆਂ ਦੇ ਵਿੱਚ ਜਿਹੜਾ ਕਿ ਦਰਸਾਇਆ ਜਾ ਰਿਹਾ ਕਿ ਬਸ ਹੁਣ ਇੰਨਾ ਸੌਖਾ ਆ ਗਿਆ, ਇੰਡੀਆ ਆ ਗਿਆ ਜੀ ਲੈਵਲ 2 ਦੇ ਵਿੱਚ। ਹੁਣ ਦੇਖਿਓ ਕਿੱਦਾਂ ਵੀਜ਼ੇ ਆਉਂਦੇ, ਨਾ ਫੰਡ ਚਾਹੀਦੇ, ਨਾ ਜਿਹੜੀ ਕਿ ਆਇਲਸ ਚਾਹੀਦੀ ਹੈਗੀ ਆ। ਬਟ ਮੈਂ ਦੱਸ ਦਵਾਂ ਇਹਦੇ ਪਿੱਛੇ ਸੱਚਾਈ ਕੀ ਆ। ਪਹਿਲਾ ਸੱਚ ਤਾਂ ਇਹ ਹੈਗਾ ਕਿ ਯੈਸ, ਇੰਡੀਆ ਅਸੈਸਮੈਂਟ ਲੈਵਲ 2 ਦੇ ਵਿੱਚ ਆਇਆ, ਜੋ ਕਿ ਪਹਿਲਾਂ 3 ਦੇ ਵਿੱਚ ਸੀਗੀ, ਜੋ ਕਿ ਬਹੁਤ ਵਧੀਆ ਗੱਲ ਹੈਗੀ, ਜਿਹਦੇ ਨਾਲ ਕਿ ਆਪਾਂ ਕੀ ਦੇਖ ਰਹੇ ਹਾਂ ਕਿ ਜਿਹੜਾ ਫੈਬ 2026 ਇਨਟੇਕ ਦੇ ਵਿੱਚ visa ਦੀ ਪਰਸੈਂਟੇਜ ਆ, ਜੋ ਇਸ ਵੇਲੇ ਹੈਗੀ ਹੈ, ਉਹਦੇ ਨਾਲੋਂ ਲਗਭਗ ਮੈਂ ਤਾਂ ਕਹੂੰਗਾ ਕਿ ਡਬਲ ਹੋਣ ਦੀ ਉਮੀਦ ਆਪਾਂ ਜ਼ਰੂਰ ਜਿਹੜੀ ਕਿ ਕਰ ਸਕਦੇ ਹਾਂ। ਜਿੰਨੇ ਕੁ ਵੀਜ਼ੇ ਹੁਣ ਆਉਂਦੇ ਆ ਤੇ ਡੈਫੀਨੇਟਲੀ ਵਧੀਆ ਹੋਣਗੇ। ਬਟ ਇਹਦਾ ਮਤਲਬ ਇਹ ਨਹੀਂ ਕਿ ਸਾਰਿਆਂ ਦੇ visa ਆਣਗੇ। ਇਹਦਾ ਮਤਲਬ ਇਹ ਨਹੀਂ ਕਿ ਓਵਰ ਕੌਨਫੀਡੈਂਸ ਹੋ ਕੇ ਅੱਖਾਂ ਬੰਦ ਕਰਕੇ ਏਜੰਟ ਨੇ ਕਿਹਾ, "ਆ ਜਾਓ ਜੀ, ਮੈਂ ਤੁਹਾਨੂੰ ਇੰਨੇ ਲੱਖ ਚ ਭੇਜ ਦਿੰਦਾ, ਇੰਨੇ ਚ ਭੇਜ ਦਿੰਦਾ, ਆਪਾਂ ਲਾ ਦੇ ਜੀ ਫਾਈਲ, ਅੱਖਾਂ ਬੰਦ ਕਰਕੇ visa ਆ ਜਾਊਗਾ। ਤੇ ਅੱਜ ਮੈਂ ਸਾਰਿਆਂ ਨੂੰ ਕਹੂੰਗਾ, ਕਿਤੇ ਵੀ ਇਹ ਨਹੀਂ ਲਿਖਿਆ ਕਿ ਲੈਵਲ 2 ਦੇ ਵਿੱਚ ਜਿਹੜਾ ਕਿ ਸ਼ਰਤੀਆ visa ਆਉਣਾ ਵਾ। ਸੋ ਇਸ ਲਈ ਬਚੋ ਜਿੰਨਾ ਬਚ ਹੋ ਸਕਦਾ। ਆਪਾਂ ਅੱਜ ਗੱਲ ਕਰਾਂਗੇ ਤੱਥਾਂ ਦੇ ਨਾਲ, ਫੈਕਟ ਨਾਲ। ਵੀਡੀਓ ਨੂੰ ਦਬਾ ਕੇ ਸ਼ੇਅਰ ਜ਼ਰੂਰ ਕਰਿਓ। ਸੋ ਪਿਨੈਕਲ ਦੀ ਟੀਮ ਨਾਲ ਜ਼ਰੂਰ ਕੰਟੈਕਟ ਕਰੋ। ਮੈਂ ਤਾਂ ਕਹੂੰਗਾ ਪਰਸਨਲ ਆ ਕੇ ਮਿਲ ਕੇ ਅਸੈਸ ਕਰਾਓ, ਕਿਉਂਕਿ ਇਸ ਵੇਲੇ ਲੋੜ ਹੋਗੀ ਤਜਰਬੇ ਦੀ, ਇਸ ਵੇਲੇ ਲੋੜ ਹੋਗੀ ਤੁਹਾਡੇ ਸਲਾਹਕਾਰ ਦੇ ਪ੍ਰੋਪਰ ਅਪਡੇਟ ਹੋਣ ਦੀ। ਕਿਉਂਕਿ ਫੈਕਟ ਕੀ ਹੈਗੇ ਆ, ਇਹ ਜਿਹੜੇ ਨਾ ਲੈਵਲਸ ਹੈਗੇ ਆ, ਜੇ ਮੈਂ ਦੱਸ ਦਵਾਂ ਲੈਵਲ ਕੀ ਹੁੰਦੇ, ਹਰ 6 ਮਹੀਨੇ ਬਾਅਦ ਅਸੈਸ ਕੀਤੇ ਜਾਂਦੇ ਆ, ਕਿ ਜਿੱਦਾਂ ਪਹਿਲਾਂ ਹੁੰਦਾ ਕਿ 31 ਮਾਰਚ ਨੂੰ, then ਫਿਰ 30 ਸਤੰਬਰ ਨੂੰ, ਫਿਰ ਕੰਟਰੀਜ਼ ਦਾ ਵੀ ਅਸੈਸਮੈਂਟ ਹੁੰਦੀ ਆ ਤੇ colleges, universities ਦੇ ਵੀ ਲੈਵਲ ਜਿਹੜੇ ਕੀ ਆ, ਹਰ ਜਿਹੜੇ 6 ਮਹੀਨੇ ਬਾਅਦ ਚੇਂਜ ਹੁੰਦੇ ਆ। ਹੁਣ ਹਾਂ, ਇਹ ਵੀ ਗੱਲ ਹੈਗੀ ਹੈ ਕਿ ਅਸੈਸਮੈਂਟ ਲੈਵਲ 2 ਨਾਲ ਜਿੱਦਾਂ ਕੰਟਰੀ ਦਾ ਲੈਵਲ ਜੇ ਉੱਪਰ ਆਇਆ, ਕੰਟਰੀ ਦਾ ਲੈਵਲ ਉੱਪਰ ਆਉਣ ਨਾਲ ਕੀ ਹੈਗਾ ਵਾ, ਐਮਬੈਸੀ ਦੇ ਵਿੱਚ ਫੰਡ ਤੁਸੀਂ ਲਾਓ ਜਾਂ ਨਾ ਲਾਓ, ਜਾਂ ਆਇਲਸ ਲਾਓ ਜਾਂ ਨਾ ਲਾਓ, ਉਹ ਚੀਜ਼ ਮੈਟਰ ਨਹੀਂ ਕਰਦੀ ਹੈਗੀ। ਹਾਂ, universities ਨੂੰ ਵੀ ਸਾਡਾ ਦੇਖਣ ਦਾ ਇੱਕ ਨਜ਼ਰੀਆ ਜਿਹੜਾ ਬਦਲ ਜਾਏਗਾ, ਬਟ ਇਹਦਾ ਮਤਲਬ ਇਹ ਨਹੀਂ ਕਿ ਬਿਨਾਂ ਲਾਏ ਹੋਏ ਵੀਜ਼ੇ ਆ ਜਾਂਦੇ। ਤੇ ਮੈਂ ਇਸ ਲਈ ਸਾਰਿਆਂ ਨੂੰ ਸਾਵਧਾਨ ਹੋਣ ਨੂੰ ਕਹੂੰਗਾ ਤੇ ਪਿਨੈਕਲ ਵੀ ਜਿੰਨੇ ਬੱਚਿਆਂ ਦਾ ਕੰਮ ਕਰੇਗਾ, ਯੈਸ, ਵਿਦ ਆਇਲਸ ਹੀ ਕੰਮ ਕਰੇਗਾ। ਹਾਂ, ਫਾਈਨੈਂਸ਼ੀਅਲਸ ਦੇ ਵਿੱਚ ਲੀਨੀਅੰਸੀ ਜਿਹੜੀ ਕਿ ਜ਼ਰੂਰ ਹੋ ਜਾਏਗੀ। ਮੈਂ ਤਾਂ ਕਹੂੰਗਾ ਕਿ ਮਤਲਬ ਕਿ ਜੋ ਪਹਿਲੀ ਸਖਤੀ ਸੀ ਫਾਈਨੈਂਸ਼ੀਅਲਸ, ਉਹ ਚੀਜ਼ਾਂ ਨਹੀਂ ਹੋਣਗੀਆਂ, ਉਹਦੇ ਵਿੱਚ ਬਹੁਤ ਨਰਮੀ ਜਿਹੜੀ ਦੇਖਣ ਨੂੰ ਮਿਲੇਗੀ। ਇਹ ਚੀਜ਼ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਅਸੈਸਮੈਂਟ ਲੈਵਲ ਜਿੱਦਾਂ ਹੁਣੀ ਕਿਹਾ ਗਿਆ ਨਾ, ਹਰ 6 ਮਹੀਨੇ ਬਾਅਦ ਰਿਵਾਈਜ਼ ਹੋਣੇ ਆ।
ਸੋ ਆ ਜਿਹੜੀਆਂ universities colleges ਨਾ, ਕਹਿੰਦੇ ਨਾ ਜੋ ਮਰਜ਼ੀ ਹੋਵੇ, ਜਿੰਨਾ ਮਰਜ਼ੀ ਬੰਦਾ ਵਧੀਆ ਹੋਵੇ, ਬਟ ਸਭ ਤੋਂ ਪਹਿਲਾਂ ਆਪਣਾ ਆਪ ਦੇਖਦਾ, ਆਪਣਾ ਘਰ ਦੇਖਦਾ। ਸੋ universities ਨੇ ਵੀ ਪਹਿਲਾਂ ਆਪਣਾ ਘਰ ਦੇਖਣਾ, ਇਹ ਨਹੀਂ ਕਿ ਅੱਖਾਂ ਬੰਦ ਕਰਕੇ offer Letter ਵੰਡਤੀਆਂ, ਕੋਈ ਨਹੀਂ ਵੀਜ਼ੇ ਆ ਗਏ, ਕਿਉਂਕਿ ਅਸੈਸਮੈਂਟ ਲੈਵਲ ਤੈਅ ਕਿੱਦਾਂ ਹੁੰਦੇ ਆ, ਕਿੰਨੇ COE ਜਿਹਨੂੰ ਕਨਫਰਮੇਸ਼ਨ ਆਫ ਐਨਰੋਲਮੈਂਟ ਕਹਿੰਦੇ ਆਪਾਂ, ਕਿੰਨੀਆਂ ਫਾਈਲਾਂ ਐਮਬੈਸੀ 'ਚ ਲੱਗੀਆਂ, ਕਿੰਨੇ ਵੀਜ਼ਾਸ ਲੱਗੇ, ਕਿੰਨੇ ਰਿਫਿਊਜ਼ਲਸ ਲੱਗੇ ਤੇ ਕਿੰਨੇ ਬੱਚੇ ਉੱਤੇ ਰਿਟੇਨ ਰਹੇ ਜਿਹੜੇ ਕਿ ਉਹਤੇ ਆਪਣੀ ਪੂਰੀ ਪੜ੍ਹਾਈ ਕਰਕੇ, ਤੇ ਉਹਨਾਂ ਚੀਜ਼ਾਂ ਤੈਅ ਕਰਦੀਆਂ universities ਦਾ ਲੈਵਲ। ਸੋ ਜਿਹੜੀ ਫਾਈਨੈਂਸ਼ੀਅਲਸ ਜਿਹੜੀ ਹੈਗੀਆਂ ਜਾਂ ਆਇਲਸ ਦਾ ਲੈਵਲ ਆ, ਇਹ ਤਾਂ universities ਵੱਲੋਂ ਡੈਫੀਨੇਟਲੀ ਮੰਗਿਆ ਹੀ ਜਾਏਗਾ। ਇੰਟਰਵਿਊਜ਼ ਵੀ ਉਦਾਂ ਹੀ ਆਣਗੀਆਂ, ਹਾਂ ਨਰਮੀ ਜ਼ਰੂਰ ਉਹਦੇ ਵਿੱਚ ਦੇਖੀ ਜਾਏਗੀ। ਬਟ ਇਸ ਲਈ ਮੈਂ ਕਹੂੰਗਾ ਜਿੰਨੀਆਂ ਮਸ਼ਹੂਰੀਆਂ ਦੇ ਇਸ ਲਈ ਵੱਧ ਤੋਂ ਵੱਧ ਬਚੋ, ਕਿਉਂਕਿ ਇੱਕ ਚੀਜ਼ ਨਾ ਪੱਕੀ ਯਾਦ ਰੱਖਣੀ ਆ, Australia ਲਗਭਗ ਇੱਕ ਹੀ ਮੌਕਾ ਦਿੰਦਾ visa ਲੈਣ ਦਾ। ਜੇ ਨਹੀਂ ਆਇਆ ਨਾ, ਫਿਰ ਗੱਲਾਂ ਦੀਆਂ ਗੱਲਾਂ ਰਹਿ ਨਹੀਂ, ਭਾਵੇਂ ਅਸੈਸਮੈਂਟ ਲੈਵਲ ਇੰਡੀਆ ਲੈਵਲ 2 'ਚ ਹੋਵੇ, ਭਾਵੇਂ 3 'ਚ ਸੀ, ਭਾਵੇਂ ਜੋ ਮਰਜ਼ੀ ਹੋਵੇ, ਉਹਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਆਪਣੇ ਜੇ ਤੁਸੀਂ visa ਦੇ ਚਾਂਸ ਵਧਾਉਣਾ ਚਾਹੁੰਦੇ ਹੋ ਤੇ ਆਪਣੀ ਫਾਈਲ ਦੇ ਵਿੱਚ ਜਿੱਦਾਂ ਪਹਿਲਾਂ ਤੁਸੀਂ ਆਪਣੀ ਬਰੀਕੀ ਦੇ ਵਿੱਚ ਕੰਮ ਕਰਦੇ ਸੀਗੇ ਜਾਂ ਪ੍ਰੋਪਰ ਪਲੈਨਿੰਗ ਨਾਲ ਕੰਮ ਕਰਦੇ, ਤੇ ਉਦਾਂ ਹੀ ਕੰਮ ਕਰਨਾ ਵਾ। ਬਿਲਕੁਲ ਵੀ ਓਵਰ ਕੌਨਫੀਡੈਂਸ ਹੋ ਕੇ ਕਿਸੇ ਦੇ ਮਗਰ ਲੱਗ ਕੇ ਕੱਲਾ ਪਾਸਪੋਰਟ ਜਾਂ ਕੱਲੇ 10ਵੀਂ 12ਵੀਂ ਦੇ ਸਰਟੀਫਿਕੇਟ ਦੇ ਕੇ ਕਿਸੇ ਏਜੰਟ ਨੂੰ ਨਾ ਆ ਜਿਓ। ਇਹ ਤੁਹਾਡਾ ਆਉਣ ਵਾਲਾ ਕੱਲ੍ਹ ਤੁਸੀਂ ਆਪਣੇ ਬੱਚੇ ਦਾ ਆਪ ਜਿਹੜਾ ਕਿ ਖਰਾਬ ਕਰ
ਸੋ ਬਹੁਤ ਬਹੁਤ ਧੰਨਵਾਦ, ਤੀਰਥ ਸਿੰਘ ਸਾਡੇ ਨਾਲ ਮੌਜੂਦ ਸੀ, ਬਹੁਤ ਹੀ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਬਹੁਤ ਸੋਚ ਸਮਝ ਕੇ ਵਿਦਿਆਰਥੀਆਂ ਨੇ ਫੈਸਲੇ ਕਰਨੇ ਨੇ। ਤੁਸੀਂ ਵਿਦਿਆਰਥੀਓ ਇਹ ਗੱਲ ਦਾ ਧਿਆਨ ਰੱਖਿਓ, ਤੁਸੀਂ ਗਲਤੀ ਨਾ ਕਰ ਜਿਓ। ਬਹੁਤ ਤਰ੍ਹਾਂ ਦੇ ਇਸ ਵਕਤ ਦਿਲ ਨੂੰ ਛੂਹਣ ਵਾਲੇ offer ਦਿੱਤੇ ਜਾਣਗੇ, ਪਰ ਤੁਸੀਂ ਇਹ ਚੈੱਕ ਕਰਨਾ ਹੈ, ਅਗਰ ਤੁਹਾਡਾ refusal ਆ ਗਿਆ ਤੇ ਦੁਬਾਰਾ ਛੇਤੀ ਛੇਤੀ ਕੀ ਅਸੰਭਵ ਹੈ Australia 'ਚ visa ਦੁਬਾਰਾ ਲੈਣਾ, ਛੇਤੀ ਛੇਤੀ ਮਿਲਦਾ ਹੀ ਨਹੀਂ। ਸੋ ਗਲਤ ਫੈਸਲਾ ਨਹੀਂ ਕਰਨਾ, ਕਿਸੇ ਝੂਠੇ ਵਾਅਦੇ 'ਚ ਨਹੀਂ ਫਸਣਾ, point to point process follow ਕਰਨਾ ਹੈ। ਬਹੁਤ ਬਹੁਤ ਧੰਨਵਾਦ।